ਤੇ ਉਹਨਾਂ ਦੀ ਪਤਨੀ ਜਸਵਿੰਦਰ ਕੌਰ ਜਿਨ੍ਹਾਂ ਨੇ ਕਿ ਬੜਾ ਅਹਿਮ ਰੋਲ ਸ਼ੇਰਨੀ ਦਾ ਜਿਹੜਾ ਅਦਾ ਕੀਤਾ ਮੈਂ ਕਹੂੰਗਾ ਕਿਉਂਕਿ ਉਹਨਾਂ ਨੇ ਆਪਣੇ ਪੁੱਤਰ ਦੇ ਲਈ ਜਿੱਥੇ ਲੜਾਈ ਲਈ ਲੜੀ ਜਿੱਥੇ ਆਪਣੇ ਪਤੀ ਲਈ ਲੜਾਈ ਲੜੀ ਉਥੇ ਜਸਪ੍ਰੀਤ ਸਿੰਘ ਵੀ ਲਈ ਲੜਾਈ ਲੜੀ ਜਿਹੜਾ ਇਹ ਮਕੰਬਲ ਇੱਕ ਸੀਵੀਆਈ ਵੱਲੋਂ ਜਿਹੜਾ ਕਿ ਜਿਹੜਾ ਅਦਾਲਤ ਦੇ ਵਿੱਚੋਂ ਵੱਡਾ ਫੈਸਲਾ ਜਿਹੜਾ ਹੋਊਗਾ ਤੇ ਇਹਨਾਂ ਦੀਆਂ ਜਿਹੜੀਆਂ ਤਰੀਕਾ ਪਹਿਣੀਆਂ ਇੱਕ ਦੋ ਤਰੀਕਾਂ ਦੇ ਵਿੱਚ ਤੁਹਾਨੂੰ ਅੱਜ ਵੱਡੀ ਖਬਰ ਦਾ ਰੁਖ ਕਰਦੇ ਆ ਕਰਨਲ ਪਰਿਵਾਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਸੁਣਾਉਣੇ ਆ ਬੜੀ ਧਿਆਨ ਦੇ ਨਾਲ ਸੁਣਨਾ ਖਬਰ ਨੂੰ ਤੇ ਸ਼ੇਅਰ ਜਰੂਰ ਕਰ ਦੇਣਾ ਕਿਉਂਕਿ ਮੁੱਦਾ ਤੁਹਾਨੂੰ ਪਤਾ ਕਿ ਕਰੀਬ ਸੇ ਮਹੀਨੇ ਜਿਹੜਾ ਆਪਾਂ ਇਹ ਕਹਿੰਦੇ ਕਿ ਪੁਰਾਣਾਗਾ ਇਰਾ 14 ਦੀ ਮਾਰਤ ਦਾ ਉਹ ਕਾਲਾ ਦੇਣਾ ਜਿਹੜਾ ਜਸਪ੍ਰੀਤ ਸਿੰਘ ਦਾ ਅਨਕਾਉਂਟਰ ਹੁੰਦਾ ਤੇ ਉਸ ਤੋਂ ਬਾਅਦ ਜਿਹੜਾ ਕਰਨਲ ਪਰਿਵਾਰ ਤੇ ਤਸੱਦਦ ਹੁੰਦਾ ਤੇ ਕਮੇ ਕਮੇ ਕੋਕੋ ਕੇ ਕੁੱਟਿਆ ਜਾਂਦਾ ਮਾਰਿਆ ਜਾਂਦਾ ਘੜੀਸਿਆ ਜਾਂਦਾ ਉਹ ਤੁਹਾਨੂੰ ਸਾਰਾ ਪਤਾ ਤੇ ਜਿਹੜੀ ਸਾਰੀ ਕਹਾਣੀ ਆ ਤੇ ਉਹ ਕਮੇ ਜਿਹੜੇ ਅੱਗੇ ਕਮੇ ਚੱਲੀ ਆ ਤੇ ਕਮੇ ਜਿਹੜਾ ਉਹਨਾਂ ਪੁਲਿਸ ਅਫਸਰਾਂ ਨੇ ਇਕੱਲੇ ਉਹ ਚਾਰ ਐਂਸਵੈਟਰ ਨੇ ਇਹਦੇ ਵਿੱਚ ਬੜਾ ਵੱਡਾ ਜਾਲ ਆ ਉਹ ਤੁਹਾਨੂੰ ਸੁਣਾਵਾਂਗੇ ਕਿ ਕਿਹੜੇ ਕਿਹੜੇ ਜਾਲ ਆ ਇਹਦੇ ਵਿੱਚ ਦੂਸਰੀ ਖਬਰ ਵੀ ਆਪਾਂ ਨਾਲ ਹੀ ਸਾਂਝੇ ਕਰਾਂਗੇ ਤੁਸੀਂ ਵੇਖ ਰਹੇ ਹੋ ਕਿ ਕੱਲ ਦਾ ਸੋਸ਼ਲ ਮੀਡੀਆ ਤੇ ਜਿਹੜਾ ਕਿ ਭਿਆਨਕ ਐਕਸੀਡੈਂਟ ਹੋਇਆ ਆ ਰਾਜਪੀਰ ਜਵੰਦਾ ਜਿਹੜਾ ਕਿ ਪੰਜਾਬੀ ਸਿੰਗਰ ਸੀ ਇੱਕ ਹੋਣਾਰਾ ਸਿੰਗਰ ਸੀ ਜਿਹੜਾ ਪੰਜਾਬ ਦਾ ਉਹਦਾ ਐਕਸੀਡੈਂਟ ਹੋਇਆ ਜਿਹਦੇ ਹਾਲਤ ਬੇਸ਼ੱਕ ਨਾਜ਼ੁਕਾ ਪਰ ਸਾਰੇ ਤੁਸੀਂ ਦਵਾਵਾ ਕਰੋ ਪ੍ਰਮਾਤਮਾ ਅੱਗੇ ਕਿ ਉਸ ਨੌਜਵਾਨ ਦੀ ਜਿਹੜੀ ਜਾਨ ਬਚ ਚਕੇ ਆਪਣੇ ਪਰਿਵਾਰ ਦੇ ਵਿੱਚ ਪਹਿਲਾਂ ਵਾਂਗੂ ਖੁਸ਼ੀਆਂ ਤੇ ਖੇੜੇਲੇੜਾ ਖੇਡੇ ਤੇ ਅਸੀਂ ਕਾਮਨਾ ਕਰਦੇ ਹਾਂ ਹਰ ਇੱਕ ਪੰਜਾਬੀ ਕਾਮਨਾ ਕਰਦੇ ਆ ਜਿੱਥੇ ਵੀ ਪੰਜਾਬੀ ਬੈਠੇ ਆ ਅਰਦਾਸਾਂ ਹੋ ਰਹੀਆਂ ਨੇ ਉਸ ਬੇਸ਼ੱਕ ਉਹਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਆ ਪਰ ਪਤਾ ਨਹੀਂ ਕੋ ਲੋ ਕਦੇ ਹੁੰਦੇ ਆ ਪਰਮਾਤਮਾ ਜਿਹਨੂੰ ਕਦੇ ਰੱਖਦਾ ਉਹ ਜਿਹੜਾ ਤਰੇ ਹੁੰਦੇ ਆ ਥੱਲੇ ਪੈ ਵੀ ਕੱਢ ਲੈਂਦਾਗਾ ਉਹ ਪਰਮਾਤਮਾ ਸਭ ਕੁਝ ਕਰ ਸਕਦਾ ਹੁੰਦਾਗਾ ਆਪਾਂ ਇਹ ਤੇ ਵੀ ਗੱਲਬਾਤ ਕਰਾਂਗੇ ਪਹਿਲਾਂ ਕਰਨਲ ਪਰਿਵਾਰ ਵਾਲਾ ਮੁੱਦਾ ਕਰਦੇ ਆ ਵੈਰੂਜ ਕਾ ਖਾਲਸਾ ਵੈਰੂਜ ਕੀ ਫਤਿਹ ਤੁਹਾਨੂੰ ਅੱਜ ਆਪਾਂ ਕਰਨਲ ਪਰਿਵਾਰ ਦੇ ਨਾਲ ਅਹਿਮ ਜੁੜੀ ਹੋਈ ਖਬਰ ਆ ਤੇ ਜਸਪ੍ਰੀਤ ਸਿੰਘ ਸਿਆਂ ਦੌਦ ਵਾਲਾ ਜਿਹੜਾ ਨੌਜਵਾਨ ਜਿਹੜਾ ਕੈਨੇਡਾ ਤੋਂ ਆਇਆ ਸੀ ਜਿਹੜਾ ਇੱਕ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਉਸ ਨੌਜਵਾਨ ਨੂੰ ਮਾਰ ਦਿੱਤਾ ਸਿਰਫ ਉਹਦਾ ਕੀ ਕਸੂਰ ਸੀ ਉਹਦੇ ਉੱਤੇ ਵੀ ਆਪਾਂ ਗੱਲਬਾਤ ਕਰ ਲੈਂਦੇ ਪਹਿਲਾਂ ਕਿ ਉਹ ਸੀ ਇਹ ਦੋਤਬਾ ਜਿਹੜਾ ਜਸਪ੍ਰੀਤ ਸਿੰਘ ਸੀ ਇੱਕ ਬੱਚਾ ਕਿਡਨਾਪ ਕੀਤਾ ਤੇ ਤਿੰਨ ਜਣੇ ਦਾ ਨਾਮ ਦੱਸਿਆ ਜਾ ਰਿਹਾ ਦੋ ਜਿਹੜੇ ਅਜੇ ਲੁਧਿਆਣਾ ਦੇ ਜੇਲ੍ਹ ਦੇ ਵਿੱਚ ਆ ਅਜੇ ਤੱਕ ਪੁਲਿਸ ਨੇ ਚਲਾਨ ਨਹੀਂ ਪੇਸ਼ ਕੀਤਾ ਤੇ ਅਜੇ ਤੱਕ ਜਿਹੜੇ ਉਹ ਨੌਜਵਾਨ ਉਹਨਾਂ ਨੂੰ ਮੈਨ ਵੀ ਨਹੀਂ ਦਿੱਤਾ ਜਾ ਰਿਹਾ ਅਸਲ ਕਹਾਣੀ ਅਸਲ ਵਜ੍ਹਾ ਕੀ ਸੀ ਇਹਦੇ ਵਿੱਚ ਬੜੇ ਵੱਡੇ ਰਾਜ ਨੇ ਬੜੇ ਬੜੇ ਵੱਡੇ ਅਫਸਰ ਫਸਣਗੇ ਤੇ ਕਵੇਂ ਜਿਹੜਾ ਕਿ ਜਸਪ੍ਰੀਤ ਸਿੰਘ ਕੈਨੇਡਾ ਤੋਂ ਆਇਆ ਤੇ ਕਿੱਥੋਂ ਉਤਰਿਆ ਕਿਹੜੀ ਫਲਾਈਟ ਤੋਂ ਉਤਰਿਆ ਤੇ ਕਿਹੜੇ ਕਿਹੜੇ ਅਫਸਰ ਉਹਦੇ ਵਿੱਚ ਗਨਾਹਗਾਰ ਨੇ ਵੀ ਇਹ ਵੀ ਇੱਕ ਵੱਡਾ ਸਵਾਲ ਆ ਪਰ ਇਹ ਸਵਾਲ ਨਾਲ ਜੁੜਿਆਗਾ ਕਰਨਲ ਪਰਵਾਰ ਦੇ ਨਾਲ ਉਸੇ ਦਿਨ ਹੀ ਜਿਹੜਾ ਕਿ ਰਾਤ ਨੂੰ ਸਾਬ ਨੂੰ ਪਸਵਿੰਦਰ ਸਿੰਘ ਕਰਨਲ ਅਤੇ ਉਹਨਾਂ ਦਾ ਪੁੱਤਰ ਅੰਗਤ ਬਾਠ ਨੂੰ ਜਿਹੜੇ ਕਿ ਪੁਲਿਸ ਬੇਰਹਿਮੀ ਦੇ ਨਾਲ ਕੁੱਟਦੀ ਆ ਉਹ ਕਹਾਣੀ ਤੁਸੀਂ ਸਾਰਿਆਂ ਨੇ ਦੇਖੀ ਆ ਪੜ੍ਹੀ ਆ ਸੁਣੀ ਆ ਹੁਣ ਤੱਕ ਸਾਰਿਆਂ ਤੁਸੀਂ ਖਬਰਾਂ ਸੁਣੀਆਂ ਨੇ ਤੇ ਉਹਨਾਂ ਦੀ ਪਤਨੀ ਜਸਵਿੰਦਰ ਕੌਰ ਜਿਨ੍ਹਾਂ ਨੇ ਕਿ ਬੜਾ ਅਹਿਮ ਰੋਲ ਸ਼ੇਰਨੀ ਦਾ ਜਿਹੜਾ ਅਦਾ ਕੀਤਾ ਮੈਂ ਕਹੂੰਗਾ ਕਿਉਂਕਿ ਉਹਨਾਂ ਨੇ ਆਪਣੇ ਪੁੱਤਰ ਦੇ ਲਈ ਜਿੱਥੇ ਲੜਾਈ ਲੜੀ ਜਿੱਥੇ ਆਪਣੇ ਪਤੀ ਲਈ ਲੜਾਈ ਲੜੀ ਉਥੇ ਜਸਪ੍ਰੀਤ ਸਿੰਘ ਵੀ ਲਈ ਲੜਾਈ ਲੜੀ ਉਥੇ ਹੋਰ ਅਨੇਕਾਂ ਨੌਜਵਾਨ ਜਿਹੜੇ ਪੁਲਿਸ ਨੇ ਜਿਹੜੇ ਕਿ ਚੁਕਚੁਕ ਕੇ ਮਾਰ ਦਿੱਤੇ ਘੋਨਿਆਂ ਦੇ ਮੰਡੀ ਚ ਟੀਚਰ ਸੀ ਮੁੰਡਾ ਤੇ ਉਹਦਾ ਵੀ ਜਿਹੜਾ ਕਰੰਟ ਲਾ ਲਾ ਕੇ ਸੀਹ ਸ਼ਟਾ ਵੱਲੋਂ ਜਿਹੜਾ ਮਾਰ ਦਿੱਤਾ ਹਾਲੇ ਤੱਕ ਜਿਹੜਾ ਉਹ ਮਾਮਲਾ ਗੁੱਜਲਦਾਰ ਬਣਿਆ ਪਰ ਪੁਆਇੰਟ ਦੇ ਕਹਿੰਦੇ ਕਿ ਪੁਲਿਸ ਵਾਲਿਆਂ ਤੇ ਜਿਹੜੀ ਕਿ ਐਫ ਆਈ ਆਰ ਜਿਹੜੀ ਦਰਜ ਕਰ ਲਈ ਪਰ ਹਾਲੇ ਤੱਕ ਜ਼ਿਰਫਦਾਰ ਕੋਈ ਨਹੀਂ ਫੜਿਆ ਤੇ ਉਹਨਾਂ ਨੂੰ ਤਰੱਕੀਆਂ ਮਿਲ ਰਹੀਆਂ ਨੇ ਤੇ ਅਣਚਾਰਜ ਲਾਏ ਜਾ ਰਹੇ ਆ ਤੇ ਦੂਸਰੇ ਥਾਣੇਦਾਰ ਥਾਣਿਆਂ ਦੇ ਵਿੱਚਾ ਬੜਾ ਪੰਜਾਬ ਦੇ ਵਿੱਚ ਰੋਜ਼ ਜਿਹੜਾ ਗੈਂਗਸਟਰ ਹੋ ਰਹੀ ਆ ਰੋਜ਼ ਮਾਰ ਤਾਰ ਹੋ ਰਹੀ ਆ ਤੇ ਇਹਦੇ ਉੱਤੇ ਸਾਰਿਆਂ ਤੁਹਾਨੂੰ ਗੱਲਾਂ ਨੇ ਜਿਹੜੀਆਂ ਬੜੀਆਂ ਸੋਚਣ ਵਾਲੀਆਂ ਨੇ ਕਿ ਪੰਜਾਬ ਦੇ ਵਿੱਚ ਕਿਉਂ ਇਹ ਮਾਹੌਲ ਸੱਜਿਆ ਜਾ ਰਿਹਾ ਤੇ ਹੁਣ ਜਸਪ੍ਰੀਤ ਸਿੰਘ ਦਾ ਜਿਹੜਾ ਮਾਮਲਾ ਹੈ ਉਹ 27 ਜਨਵਰੀ ਤੇ ਪੈ ਗਿਆ ਉਹਨਾਂ ਦਾ ਜਿਹੜਾ ਹਾਈ ਕੋਰਟ ਦੇ ਵਿੱਚ ਸੀ ਜਿਹੜਾ ਉਹਨਾਂ ਨੇ ਇੱਕ ਇਹ ਮੰਗ ਕੀਤੀ ਆ ਕਿ ਜਿਹੜਾ ਇਹ ਕੇਸ ਆ ਇਹ ਸਬੀਆਈ ਨੂੰ ਦਿੱਤਾ ਜਾਵੇ ਕਿਉਂਕਿ ਸਾਡੇ ਪੁੱਤ ਦਾ ਉਹਨਾਂ ਨੇ ਲਿਖਿਆ ਕਿ ਝੂਠਾ ਤੇ ਫੇਕ ਅਨਕਾਊਂਟਰ ਕੀਤਾ ਗਿਆ ਕੋਲੋਂ ਖੜ ਕੇ ਤਿੰਨ ਗੋਲੀਆਂ ਮਾਰੀਆਂ ਗਿਆ ਕਰੀਬ ਸੱਤ ਗੋਲੀਆਂ ਲੱਗਦੀਆਂ ਜਦੋਂ ਕਿ ਸਾਰੀ ਵੀਡੀਓ ਉਹਨਾਂ ਦੇ ਕੋਲ ਆ ਹੱਥ ਘੜੇ ਕਰਦੇ ਦੀ ਮੌਜੂਦ ਆ ਤੇ ਜਿਹੜੇ ਕਿ ਦੂਸਰੇ ਜਿਹੜੇ ਸਾਥੀ ਨੇ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਜਿਹੜੇ ਕ ਨਹਿਰ ਤੇ ਲ ਜਾ ਕੇ ਜਿਹੜਾ ਉਥੇ ਗੋਲੀ ਮਾਰੀ ਜਾਂਦੀ ਆ ਜਿਹੜੀ ਕਿ ਲੱਤ ਦੇ ਵਿੱਚ ਆ ਇਹ ਬੜਾ ਹੀ ਨਿੰਦਰਯੋਗ ਤੇ ਜਿਹੜਾ ਆ ਪਾ ਦੱਸ ਦਿਆ ਕਿ ਬੜਾ ਸੈ ਨਹੀਂ ਕੀਤਾ ਜਾਂਦੀਆਂ ਇਹ ਜੀਆਂ ਗੱਲਾਂ ਹੁਣ ਕਰਨਲ ਪਰਿਵਾਰ ਦੇ ਨਾਲ ਜਿਹੜੀ ਖਬਰ ਜੁੜੀ ਆ ਹੁਣ ਕਰਨਲ ਪਰਿਵਾਰ ਦੇ ਨਾਲ ਜਿਹੜੀ ਸੀਬੀਆਈ ਜਾਂਚ ਆ ਲਗ ਭਾਗ ਜਿਹੜੀ ਕਿ ਮੁਕੰਮਲ ਹੋ ਚੁੱਕੀ ਆ ਇੱਕਾ ਦੁੱਕਾ ਨੂੰ ਛੱਡ ਕੇ ਜਿਹੜਾ ਕਰਨਲ ਪਰਿਵਾਰ ਦਾ ਜਿਹੜਾ ਸਾਰੇ ਜਿਹੜੇ ਵਿਊ ਲੈ ਲਏ ਆ ਨਾਲ ਹੀ ਉਥੇ ਮੌਜੂਦ ਉਸ ਸਵੇਂ ਦੇ ਡਾਕਟਰ ਜਿਨ੍ਹਾਂ ਨੇ ਪਸਵਿੰਦਰ ਸਿੰਘ ਬਾੜ ਦਾ ਮੈਨਾ ਕੀਤਾ ਸੀ ਉਹਨਾਂ ਦਾ ਵੀ ਜਿਹੜਾ ਸਾਰਾ ਉਹਨਾਂ ਨੇ ਰਿਕਾਰਡ ਲੈ ਲਿਆ ਸਾਰੇ ਬਿਆਨ ਦਰਜ ਕਰ ਲਏ ਜਿਹੜਾ ਕਿ ਕਰਨਲ ਪਰਿਵਾਰ ਦੇ ਹੋਗੇ ਗਰਤੇਸ਼ ਸਿੰਘ ਢਿੱਲੋਂ ਦੇ ਹੋਗੇ ਪਸਵਿੰਦਰ ਸਿੰਘ ਬਾੜ ਦੇ ਹੋਗੇ ਉਹਨਾਂ ਦੇ ਪੁੱਤਰ ਅੰਗਦ ਬਾੜ ਦੇ ਹੋਗੇ ਜਾਨੀ ਕਿ ਲਗਭਗ ਜਿਹੜਾ ਉਹ ਟਾਬੇ ਵਾਲਾ ਸੀ ਉਹਦੇ ਵੀ ਹੋਗੇ ਕੁਝ ਪੁਲਿਸ ਕਰਮਚਾਰੀ ਰਹਿ ਗਏ ਆ ਤੇ ਹੁਣ ਜਿਹੜੇ ਪੁਲਿਸ ਕਾਨੂੰਚਾਰੀ ਆ ਭਜਦੇ ਫਿਰਦੇ ਆ ਕਰਨਲ ਪਰਿਵਾਰ ਦੀ ਮਿੰਟਾ ਕਰਦੇ ਫਿਰਦੇ ਆ ਕਿ ਸਾਨੂੰ ਜਿਹੜਾ ਬਚਾਇਆ ਜਾਵੇ ਸਤੋਂ ਗਲਤੀ ਹੋਗੀ ਸਾਨੂੰ ਮਾਫ ਕੀਤਾ ਜਾਵੇ ਪਰ ਸਭ ਤੋਂ ਵੱਡੀ ਗੱਲ ਦੱਸਦੇ ਕਿ ਤੁਹਾਨੂੰ ਹੋਰ ਇੱਥੇ ਤੇ ਜਸਵਿੰਦਰ ਕੌਰ ਨੇ ਇਹ ਗੱਲ ਦੱਸੀ ਆ ਕਿ ਸਾਡੇ ਉੱਤੇ ਜਿਹੜਾ ਦਬਾਅ ਲਗਾਤਾਰ ਪਾਇਆ ਜਾ ਰਿਹਾ ਕਿ ਸਾਨੂੰ ਇਹ ਕਿਹਾ ਜਾ ਰਿਹਾ ਕਿ ਤੁਸੀਂ ਕੇਸ ਬਾਅਦ ਲੈ ਲਓ ਅਸੀਂ ਇਹਨਾਂ ਨੂੰ ਡਿਸਮਿਸ ਕਰਕੇ ਜਿਹੜਾ ਘਰੇ ਭੇਜ ਦਿੰਨੇ ਆ ਤੇ ਇਹਨਾਂ ਤੇ ਅਸੀਂ ਜੁਰਮਾਨਾ ਲਾ ਦਿੰਦੇ ਆ ਅਸੀਂ ਇਹਨਾਂ ਨੂੰ ਐ ਕਰ ਦਿੰਦੇ ਆ ਇਹਨਾਂ ਨੂੰ ਅਸੀਂ ਬਾਹਰ ਕਰ ਦਿੰਦੇ ਆ ਇੱਥੋਂ ਤੱਕ ਕੇ ਭਗਵੰਤ ਮਾਨ ਦਾ ਵੀ ਜਿਹੜਾ ਕਿ ਉਸ ਪਰਿਵਾਰ ਨੂੰ ਫੋਨ ਆਇਆ ਕਿ ਜਾ ਕੇ ਸਾਨੂੰ ਮਿਲੋ ਅਸੀਂ ਜਮੇ ਤੁਸੀਂ ਕਹਿੰਦੇ ਹੋ ਅਸੀਂ ਉਵੇਂ ਕਰ ਦਿੰਦੇ ਆ ਜਾਨੀ ਕਿ ਅੱਜ ਉਹ ਡਿਸਮਿਸ ਹੁੰਦੇ ਆ ਜਾਨੀ ਕਿ ਫਿਰ ਸੇ ਮਹੀਨੇ ਸਾਲ 2 ਸਾਲ ਫਿਰ ਬਹਾਲ ਹੋ ਜਾਣਗੇ ਉਹਨਾਂ ਨੂੰ ਕੀ ਹੋਣਾ ਸੀ ਪਰ ਸੀਬੀਆਈ ਦੀ ਇਨਕੁਆਰੀ ਤੋਂ ਕਿਉਂ ਸਾਰੇ ਡਰ ਰਹੇ ਆ ਸਾਰੇ ਨਾਨਕ ਸਿੰਘ ਐਸਐਸਪੀ ਡੀਜੀਪੀ ਏਡੀਜੀਪੀ ਜਿਹੜਾ ਏਆਈਜੀ ਸੀ ਜਿਹੜਾ ਮਨਦੀਪ ਸੰਧੂ ਸਿੱਧੂ ਉਹ ਵੀ ਇੱਕ ਵਾਰ ਆਇਆ ਹੋਇਆਗਾ ਸਬੀਆਈ ਜਾਂਚ ਤੋਂ ਕਿਉਂਕਿ ਜਿਹੜਾ ਉਹ ਮਾਮਲਾਗਾ ਜਸਪ੍ਰੀਤ ਸਿੰਘ ਦਾ ਉਹ ਉੱਠਣੇ ਆ ਪੁੱਤਣੇ ਸਵਾਲ ਆ ਤੇ ਤੁਸੀਂ ਜਸਪ੍ਰੀਤ ਸਿੰਘ ਦਾ ਜਿਹੜਾ ਅਨਕਾਉਂਟਰ ਕਰਕੇ ਆਏ ਸੀ ਉਹ ਨੌਜਵਾਨ ਦਾ ਜਿਹੜਾ ਕਿ ਉੱਥੇ ਜਾ ਕੇ ਵੀ ਜਿਹੜਾ ਸਬੀਆਈ ਵੱਲੋਂ ਜਾਇਆ ਜਾਊਗਾ ਕਿ ਕਿਹੜੇ ਕਿਹੜੇ ਅਫਸਰ ਉਹਦੇ ਵਿੱਚ ਮੌਜੂਦ ਸੀ ਕਿਨੇ ਕਿਨੇ ਉਹਨਾਂ ਅਨਕਾਉਂਟਰ ਕੀਤਾ ਕਿ ਤੁਸੀਂ ਰਾਤ ਨੂੰ ਇੱਥੇ ਕਰਦੇ ਸੀ ਤੇ ਹੁਣ ਇਸ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਇਹ ਆ ਰਹੀ ਆ ਕਿ ਚਾਰ ਐਂਸਵੈਟਰਾਂ ਸਮੇਤ ਕਰੀਬ 11 13 ਜਣੇ ਤੇ ਉਹ ਜਿਹੜਾ ਮਕਦਮਾ ਦਰਜ ਜਿਹੜਾ ਹੋ ਸਕਦਾ ਹੈ ਇਹ ਵੱਡੀ ਜਿਹੜੀ ਕਾਰਵਾਈ ਐਸਐਸਪੀ ਦੀ ਦੱਸਿਆ ਜਾ ਰਿਹਾ ਇਹ ਚਾਰ ਐਨਸਮੈਟਰੋ ਤੋਂ ਇਲਾਵਾ 11 13 ਜਣੇ ਵਿਅਕਤੀ ਹੋਰ ਆ ਜਿਹੜੇ ਇਹਦੇ ਵਿੱਚ ਸ਼ਾਮਲ ਹੋ ਸਕਦੇ ਨੇ ਜਿਨ੍ਹਾਂ ਦੇ ਵਿੱਚ ਐਸਐਸਪੀ ਨਾਨਕ ਸਿੰਘਾ ਏਆਈਜੀ ਜਿਹੜਾ ਮਨਦੀਪ ਸਿੱਧੂ ਅਤੇ ਜਿਹੜਾ ਡੀਆਈਜੀ ਟੇਕਾ ਜਿਹੜਾ ਇਹਦੇ ਉੱਤੇ ਜਿਹੜਾ ਫਸ ਸਕਦੇ ਆ ਤੇ ਨਾਲ ਕਿ ਹੋਰ ਜਿਹੜੇ ਕਿ ਦਲਬਾਖ ਸਿੰਘ ਡੀਐਸਪੀ ਸਤਨਾਵ ਸਿੰਘ ਡੀਐਸਪੀ ਤੋਂ ਇਲਾਵਾ ਵੱਡੇ ਮਲਾਜ਼ਮਾਂ ਨੇ ਜਿਹੜੇ ਇਹਦੇ ਮਾਰ ਹੇਟਾ ਆ ਰਿਹਾ ਸੀ ਵੀਆਈ ਦੀ ਜਿਹੜੀ ਅਨਕਵਾਰੀ ਆ ਉਹ ਬੜੀ ਜਿਹੜੀ ਕਿ ਤੇਜ਼ੀ ਨਾਲ ਚੱਲ ਰਹੀ ਆ ਸਿਵੀਆਈ ਵੱਲੋਂ ਜਿਹੜਾ ਸਾਰਾ ਜਿਹੜਾ ਕੁਝ ਖੰਘਾਲਿਆ ਗਿਆ ਕੱਲੀ ਕੱਲੀ ਗੱਲ ਆ ਜਿਹੜਾ ਬਿਆਨ ਕਲਮ ਦਰਜ ਕੀਤੇ ਗਏ ਆ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਜਲਦੀ ਹਾfte 2 ਹਫਤਿਆਂ ਦੇ ਵਿੱਚ ਜਿਹੜਾ ਇਹ ਮਕੰਮਲ ਇੱਕ ਸਿਵੀਆਈ ਵੱਲੋਂ ਜਿਹੜਾ ਕਿ ਜਿਹੜਾ ਅਦਾਲਤ ਦੇ ਵਿੱਚੋਂ ਵੱਡਾ ਫੈਸਲਾ ਜਿਹੜਾ ਹੋਊਗਾ ਤੇ ਇਹਨਾਂ ਦੀਆਂ ਜਿਹੜੀਆਂ ਤਰੀਕਾ ਪੈਣਗੀਆਂ ਇੱਕ ਦੋ ਤਰੀਕਾਂ ਦੇ ਵਿੱਚ ਜਿਹੜਾ ਕੰਮ ਨਿਬੜ ਜਾਣਾਗਾ ਕਿਉਂਕਿ ਜਦੋਂ CBI ਇਹ ਅਨਕਵਾਰੀ ਕਰ ਲਈ ਆ ਉਹਨਾਂ ਨੇ ਜਿਹੜਾ ਮਾਰਕ ਕੋਟ ਨੂੰ ਕਰ ਦੇਣਾਗਾ ਉਸ ਤੋਂ ਬਾਅਦ ਜਿਹੜਾ ਜਵੇਂ ਇਹਨਾਂ ਨੂੰ ਸਜਾਵਾ ਹੋਣਗੀਆਂ ਉਸ ਤੋਂ ਬਾਅਦ ਨਾਲ ਹੀ ਅਨਕਵਾਰੀ ਚੱਲ ਰਹੀ ਆ ਸਿਆਂ ਦੌਦ ਵਾਲੇ ਜਿਹੜਾ ਜਸਪ੍ਰੀਤ ਸਿੰਘ ਦੀ ਉਹਨਾਂ ਨੇ ਵੀ CBI ਨੂੰ ਮਾਰਕ ਕਰ ਦਿੱਤਾ ਯਾਨੀ ਕਿ ਹੁਣ ਦਿਨਾਂ ਕੇਸਾਂ ਦੇ ਵਿੱਚ ਕਰੀਬ 12 ਤੋਂ 15 15 ਜਾਣੇ ਜਿਹੜੇ ਇਹਦੇ ਵਿੱਚ ਰਗੜੇ ਜਾ ਸਕਦੇ ਆ ਤੇ ਜਿਹੜਾ ਸਿਆਂ ਦੌਦ ਵਾਲੇ ਜਿਹੜਾ ਫੇਕ ਅਨਕਾਉਂਟਰ ਕੀਤਾ ਉਹਨਾਂ ਨੂੰ ਉਮਰ ਕੈਦ ਹੋ ਸਕਦੀ ਹੈ ਸਭ ਤੋਂ ਵੱਡੀ ਖਬਰ ਐਉਂ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਿਨ੍ਹਾਂ ਨੇ ਜਸਪ੍ਰੀਤ ਸਿੰਘ ਦਾ ਫੇਕ ਐਨਕਾਊਂਟਰ ਕੀਤਾ ਉਹਨਾਂ ਮਲਾਜ਼ਮਾਂ ਦੇ ਵਿੱਚ ਕਰੀਬ 10 ਤੋਂ 12 ਦੀ ਗਿਣਤੀ ਉਹਨਾਂ ਤੇ ਵਿੱਚ ਅਲੱਗਾ ਉਹਨਾਂ ਦੇ ਵਿੱਚ ਵੀ ਜਿਹੜੇ ਉਹਨਾਂ ਨੂੰ ਉਮਰ ਕੈਦ ਹੋ ਸਕਦੀ ਆ ਆਪ ਨੂੰ ਪਤਾ ਕਿ ਜਿਹੜਾ ਕਿ 1990 92 93 ਦੇ ਵਿੱਚ ਜਿਨ੍ਹਾਂ ਨੇ ਪੁਲਿਸ ਅਫਸਰਾਂ ਨੇ ਫੀਤੀਆਂ ਲਵਾਉਣ ਦੀ ਖਾਤਰ ਜਿਨ੍ਹਾਂ ਨੌਜਵਾਨਾਂ ਨੂੰ ਟੋਚਕ ਕੇ ਜਿਹੜਾ ਉਹਨਾਂ ਦਾ ਕਹਾਣ ਕੀਤਾ ਸੀ ਮਾਰਿਆ ਸੀ ਤੇ ਅੱਜ ਉਹਨਾਂ ਨੂੰ ਉਮਰਾ ਕੈਦ ਹੋ ਰਹੀਆਂ ਕਿ ਜਿਸ ਤਰ੍ਹਾਂ ਤੁਸੀਂ ਆ ਪਿੱਸੇ ਵੇਖਿਆ ਕਿ ਸੁਬਾਹ ਸਰਾਹੰਦ ਮਰਿਆ ਗਿਆ ਉਹਨੂੰ ਉਮਰਾ ਕੈਦ ਹੋ ਰਹੀ ਸੀ 6 ਮਾਵਲੇ ਉਤੇ ਦਰਜ ਹੋ ਚੁੱਕੇ ਸੀ 100 ਤੋਂ ਵੱਧ ਕਰੀਬ ਇਹ ਕਿਹਾ ਜਾ ਰਿਆ ਸੀ ਕਿ ਜਿਹੜਾ ਕਿ ਉਹਨੇ ਮੁੰਡੇ ਮਾਰੇ ਨੇ ਪਰ ਦੱਸਿਆ ਜਾ ਰਿਆ ਸੀ ਕਿ 100 ਤੋਂ ਵੱਧ ਨਹੀਂ ਕਿ ਉਹਨੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਜਿਹੜੇ ਕਿ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੂੰ ਖਪਾ ਦਿੱਤਾ ਸੀ ਇਸ ਕਰਕੇ ਜਿਹੜਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਕਮੈਂਟ ਜਰੂਰ ਲਿਖੋ ਧੰਨਵਾਦ ਵਰਜ ਜੀ ਦਾ ਖਾਲਸਾ ਵਰਜ ਜੀ ਕੀ ਫਤ